ਜਿਹੜਾ ਕੈਂਪ ਲਗਾਇਆ ਗਿਆ, ਕਿਸ ਸੰਬੰਧ 'ਚ ਲਗਾਇਆ?
ਦੇਖੋ ਜੀ, ਆ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਹੈਗਾ, ਉਸੀ ਜਿਹੜਾ ਹੈਗਾ ਸਾਡੀ ਸੀਰੀਜ਼ ਦੇ ਵਿੱਚ ਅਸੀਂ ਜਿਹੜਾ ਹੈਗਾ ਅੱਜ ਕਲਾਨੌਰ ਦੇ ਵਿੱਚ ਆਏ ਹੈਗੇ। ਅਸੀਂ ਜਿਹੜਾ ਹੈਗਾ ਪਬਲਿਕ ਦੇ ਜਿਹੜੇ ਨੁਮਾਇੰਦਿਆਂ ਨਾਲ ਹੈਗਾ, ਪਬਲਿਕ ਰਿਪਰੈਜ਼ੈਂਟੇਟਿਵ ਹੈਗੇ, ਜਨਰਲ ਪਬਲਿਕ ਨਾਲ ਅਸੀਂ ਜਿਹੜੀ ਹੈਗੀ ਮੁਲਾਕਾਤ ਕੀਤੀ ਹੈਗੀ। ਅਸੀਂ ਉਹਨਾਂ ਨੇ ਜਿਹੜੇ ਸਰਕਾਰ ਦੇ ਉਪਰਾਲੇ, ਪੰਜਾਬ ਪੁਲਿਸ ਦੇ ਐਕਸ਼ਨ ਬਾਰੇ ਦੱਸਿਆ ਹੈਗਾ। ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਵੱਖ-ਵੱਖ ਲੋਕਾਂ ਤੋਂ ਵੱਖ-ਵੱਖ ਅਲੱਗ-ਅਲੱਗ ਤਰੀਕੇ ਦੇ ਫੀਡਬੈਕ ਲਿੱਤੇ ਹੈਗੇ ਐਂਡ ਉਹਨਾਂ ਤੇ ਜਿਹੜੇ ਕਾਰਵਾਈ ਜਿਹੜਾ ਹੈਗਾ ਉਹ ਅਸੀਂ ਇਨਸ਼ੋਰ ਕਰਾਵਾਂਗੇ ਜੀ। ਇਸ ਤੋਂ ਇਲਾਵਾ ਜੀ ਅਸੀਂ ਇਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਹੈਗਾ, ਜਿਹਦੇ 'ਚ ਵਿਲੇਜ ਡਿਫੈਂਸ ਕਮੇਟੀਜ਼ ਜਿਹੜੀ ਹੈਗੀ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਹਦੇ 'ਚ ਇਨਵੋਲਵ ਕਰ ਰਹੇ ਹੈਗੇ। ਤੋ ਇੱਕ ਇੱਕ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ, ਡੀਜੀ ਸਾਹਿਬ ਦੇ ਦੇ ਨਿਰਦੇਸ਼ਨ ਹੇਠ ਜਿਹੜੀ ਹੈਗੀ, ਗੁਰਦਾਸਪੁਰ ਪੁਲਿਸ ਨੇ ਪਿਛਲੇ ਦਸ ਦਿਨ ਦੇ ਵਿੱਚ ਵੀਹ ਐਫ ਆਈ ਆਰ ਜਿਹੜੀ ਹੈਗੀ ਦਰਜ ਕੀਤੀ ਹੈਗੀ, ਜਿਹਦੇ 'ਚ ਅਸੀਂ ਜਿਹੜੇ ਹੈਗੇ ਡਰੱਗ ਪੈਡਲਰ ਔਰ ਸਮਗਲਰ ਗ੍ਰਿਫਤਾਰ ਕੀਤੇ ਹੈਗੇ। ਸਾਡੀ ਜਿਹੜੀ ਮੁਹਿੰਮ ਜਾਰੀ ਰਹੇਗੀ। ਬਾਕੀ ਅਸੀਂ ਜਿਹੜੇ ਹੈਗੇ ਪਬਲਿਕ ਫੀਡਬੈਕ ਵਾਸਤੇ ਐਂਡ ਪਬਲਿਕ ਦੇ ਨਾਲ ਰਾਬਤਾ ਕਰਨ ਵਾਸਤੇ ਜਿਹੜਾ ਸੰਪਰਕ ਮੀਟਿੰਗ ਹੈ, ਇਹਦਾ ਆਯੋਜਨ ਅਸੀਂ ਲਗਾਤਾਰ ਕਰ ਰਹੇ ਹੈਗੇ। ਸਾਡੀ ਵੱਖ-ਵੱਖ ਸਬ ਡਿਵੀਜ਼ਨਾਂ 'ਚ ਪ੍ਰੋਗਰਾਮ ਜਾਰੀ ਹਨ ਔਰ ਅੱਗੇ ਵੀ ਇਸ ਨੂੰ ਅਸੀਂ ਜਿਹੜਾ ਸੁਚਾਰੂ ਰੂਪ ਤੋਂ ਜਾਰੀ ਜਿਹੜਾ ਹੈਗਾ ਕਰਦੇ ਰਹਾਂਗੇ।
ਸਰ, ਨਸ਼ੇ ਲੈ ਕੇ ਜੋ ਪਬਲਿਕ ਡਿਮਾਂਡ ਹੈ, ਕੀ ਕਹੋਗੇ?
ਦੇਖੋ ਜੀ, ਇਹਦੇ 'ਚ ਅਸੀਂ ਜੀ ਪੂਰੇ ਸੀਰੀਅਸ ਹੈਗੇ। ਸਰਕਾਰ ਦਾ ਜਿਹੜਾ ਇਸ ਦੇ ਲਈ ਜਿਹੜਾ ਨਸ਼ੇ ਦੇ ਖਿਲਾਫ ਜੰਗ ਹੈ, ਆ ਜਿਹੜੀ ਹੈਗੀ ਇੱਕ ਮੁਹਿੰਮ ਹੈ, ਇਹਦੇ 'ਚ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੂਰਾ ਸਪੋਰਟ ਇਹਨੂੰ ਕਰ ਕਰ ਰਹੇ ਹਾਂ।
ਇੱਕ ਸਰ ਪਾਰਕ ਹੈ ਸ਼ਿਵ ਮੰਦਰ ਪਾਰਕ, ਇੱਥੇ ਸਵੇਰੇ ਸ਼ਾਮ ਸੈਂਕੜੇ ਲੋਕ ਸੈਰ ਕਰਦੇ ਨੇ, ਬਟ ਆਪਣਾ ਜਿਹੜੇ ਹੈਗੇ ਨੇ ਬਿਨਾਂ ਮੋਟਰਸਾਈਕਲ ਤੋਂ ਆਪਣਾ ਆਉਂਦੇ ਨੇ, ਨੰਬਰ ਪਲੇਟ ਵਾਲੇ ਮੋਟਰਸਾਈਕਲ, ਉਹ ਬਹੁਤ ਤੰਗ ਕਰਦੇ।
ਦੇਖੋ ਜੀ, ਇਹਦੇ 'ਚ ਜਿਹੜੇ ਨੈਸੈਸਰੀ ਜਿਹੜੇ ਡਾਇਰੈਕਸ਼ਨਸ ਹੈਗੇ ਉਹ ਕੰਸਰਨਡ ਡੀਐਸਪੀ ਹਲਕਾ ਔਰ ਐਸਐਚਓ ਨੂੰ ਦੇ ਦਿੱਤੇ ਗਏ। Thank you ਜੀ।
ਸਰ, ਇੱਕ ਹੋਰ।
ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਸੰਪਰਕ ਮੀਟਿੰਗ ਦੇ ਨਾਂ ਤੇ ਸਰ, ਇਹ ਅ, ਨਸ਼ਿਆਂ ਦੇ ਖਿਲਾਫ ਜਿਹੜੀ ਇਹ ਮੀਟਿੰਗ ਹੈ ਜੀ। ਇਹਦੇ ਵਿੱਚ ਸਰ ਸਰਪੰਚ ਸਾਹਿਬਾਨ, ਜਿੰਨੇ ਪ- ਪਤਵੰਤੇ ਸੱਜਣ ਆ ਸਰ, ਇਹ ਬੁਲਾਏ ਗਏ ਹਨ ਤੇ ਇਹਨਾਂ ਨਾਲ ਸਰ ਅਸੀਂ ਅ, ਅੱਗੇ ਪਹਿਲਾਂ ਵੀ ਮੀਟਿੰਗ ਕਰਦੇ ਰਹਿੰਦੇ ਹਾਂ ਜੀ। ਅ, ਨਸ਼ਿਆਂ ਦੇ ਖਿਲਾਫ ਜਿਹੜੀ ਵੀ ਕੋਈ ਐਕਟੀਵਿਟੀ ਹੁੰਦੀ ਆ, ਇਹ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਦਿੰਦੇ ਆ। ਕੋਈ ਵੀ ਇਨਫੋਰਮੇਸ਼ਨ ਹੁੰਦੀ ਆ, ਉਹਦੇ ਰਿਗਾਰਡਿੰਗ ਸਾਨੂੰ ਪਹੁੰਚਾਉਂਦੇ ਆ ਤੇ ਅਸੀਂ ਉਹਨਾਂ ਤੇ ਅ, ਕਾਰਵਾਈ ਕਰਦੇ ਆ ਸਰ।
ਇਸ ਵੇਲੇ ਸਾਰੇ ਬੱਚੇ ਜਿਹੜੇ ਨੇ, ਚਲੋ ਅਸੀਂ ਜਿਹੜਾ ਹੈਗਾ ਸਾਡਾ ਜਿਹੜਾ ਮੇਨ ਮਕਸਦ ਹੈਗਾ ਇੱਥੇ ਉਹ ਤੁਹਾਡੇ ਨਾਲ ਪਬਲਿਕ ਦੇ ਨਾਲ ਰਾਬਤਾ ਜਿਹੜਾ ਹੈਗਾ ਕਾਇਮ ਕਰਨਾ।
ਤੁਸੀਂ ਇਸ ਚੀਜ਼ ਨੂੰ ਜਾਣਦੇ ਹੈਗੇ ਕਿ ਪਬਲਿਕ ਦੇ ਬਿਨਾਂ ਪੁਲਿਸ ਨਹੀਂ ਚੱਲ ਸਕਦੀ, ਪੁਲਿਸ ਦੇ ਬਿਨਾਂ ਪਬਲਿਕ ਨਹੀਂ ਚੱਲ ਸਕਦੀ। ਦੋਨਾਂ ਦੇ ਵਿੱਚ ਇੱਕ ਮਿਨੀਮਮ ਜਿਹੜਾ ਹੈਗਾ ਆਪਾਂ ਕਹਿ ਸਕਦੇ ਹੈਗੇ, ਦੋਨਾਂ ਵਿੱਚ ਸਹਿਯੋਗ ਹੋਣਾ ਬੜਾ ਜ਼ਰੂਰੀ ਹੈ। ਐਂਡ ਸਾਡੀ ਸਕਸੈਸ ਦੇ ਵਿੱਚ ਆਪਾਂ ਇਸ ਏਰੀਏ ਨੂੰ ਵਧੀਆ ਤਰੱਕੀ ਬਖਸ਼ਣੀ ਹੈ, ਇਹਨਾਂ ਨੂੰ ਆਪਾਂ ਏਰੀਏ ਨੂੰ ਅੱਗੇ ਲੈ ਜਾਣਾ ਹੈ, ਤਾਂ ਆਪਾਂ ਸਾਰੇ ਰਲ ਮਿਲ ਕੇ ਅ, ਜਿਹੜਾ ਹੈਗਾ ਆਪਾਂ ਮਾੜੇ ਅਨਸਰਾਂ ਨੂੰ ਅ, ਠੱਲ੍ਹ ਪਾਉਣ ਵਾਸਤੇ ਆਪਾਂ ਕੰਮ ਕਰਨਾ ਹੈ। ਇਹਦੇ 'ਚ ਤੁਹਾਡੀ ਬੜੀ ਲੋੜ ਹੈਗੀ ਸਾਨੂੰ ਐਂਡ ਅਸੀਂ ਵੀ ਜਿਹੜਾ ਹੈਗਾ ਪੂਰਾ ਐਫਰਟ ਕਰ ਰਹੇ ਹਾਂ। ਇੱਕ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਮੈਂ ਜੁਆਇਨ ਕੀਤਾ ਹੈ, ਮੈਂ ਲਗਾਤਾਰ ਇਸ ਮੁੱਦੇ 'ਤੇ ਕੰਮ ਕਰ ਰਿਹਾ ਹਾਂ। ਕੋਈ ਵੀ ਕੋਈ ਵੀ ਬੰਦਾ ਜਿਨ੍ਹਾਂ ਦੀ ਕੋਈ ਵੀ ਜੈਨੂਅਨ ਪ੍ਰੋਬਲਮ ਹੋਵੇ ਪੁਲਿਸ ਤੋਂ ਰਿਲੇਟਡ, ਇਸ ਤੋਂ ਇਲਾਵਾ ਜਿਹੜੀ ਵੀ ਪ੍ਰੋਬਲਮ ਹੈਗੀ, ਉਸ ਤੋਂ ਇਲਾਵਾ ਹੋਰ ਕੋਈ ਵੀ ਸੁਜੈਸ਼ਨ ਹੈ, ਕੋਈ ਇਨਫੋਰਮੇਸ਼ਨ ਹੈ, ਤੁਸੀਂ ਕਿਸੇ ਨੂੰ ਨਹੀਂ ਦੱਸੋ। ਤੁਸੀਂ ਜੀ ਮੇਰੇ ਆਫਿਸ ਦੇ ਵਿੱਚ ਆਓ, ਮੈਂ ਤੁਹਾਨੂੰ ਮੇਰੇ ਆਫਿਸ ਦੇ ਵਿੱਚ ਮੈਂ ਬੈਠਦਾ ਹਾਂ, ਤੁਸੀਂ ਆਓ, ਅਸੀਂ ਗੱਲ ਕਰਾਂਗੇ।
ਹੈ ਕਿ ਜੋ ਸਾਈਬਰ ਕ੍ਰਾਈਮ ਹੈ, ਉਹ ਬਹੁਤ ਜ਼ਿਆਦਾ ਵੱਧ ਚੁੱਕਾ ਹੈ ਤੇ ਜੋ ਹੈਲਪਲਾਈਨਸ ਜਿਹੜੀਆਂ ਨੇ, ਉਹ ਪੰਜਾਬ ਪੁਲਿਸ ਵੱਲੋਂ ਚੱਲ ਰਹੀਆਂ ਨੇ, ਉਹ ਉਹਨਾਂ ਨੂੰ ਤੁਸੀਂ ਉਹਦੇ 'ਤੇ ਆਪਣੀ ਕੰਪਲੇਂਟ ਜਿਹੜੀ ਹੈ ਪਾ ਸਕਦੇ ਹੋ। ਕੋਈ ਵੀ ਆਪਣੀ ਪਰਸਨਲ ਇਨਫੋਰਮੇਸ਼ਨ ਜਿਹੜੀ ਹੈ, ਉਹ ਸ਼ੇਅਰ ਨਹੀਂ ਕਰਨੀ ਕਿਸੇ ਦੇ ਨਾਲ। ਅਗਰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਵਨ ਨਾਈਨ ਥ੍ਰੀ ਜ਼ੀਰੋ 'ਤੇ ਤੁਸੀਂ ਆਪਣੀ ਕੰਪਲੇਂਟ ਜਿਹੜੀ ਹੈ ਉਹ ਦੇ ਸਕਦੇ। ਸੈਕੰਡਲੀ।